ਉਹ ਜਿਹੜੇ ਨਵੇਂ ਆ ਗਏ ਆ ਨਾ ਇੱਥੇ, ਉਹ ਬਹੁਤਾ ਹੀ ਕਰਦੇ, ਜਿਹੜੇ ਪੁਰਾਣੇ ਸੀ ਉਹਨਾਂ ਨੂੰ ਕੋਈ। ਉਹ ਤੇ ਜਦੋਂ ਅਸੀਂ ਸਫਾਈ ਕਰ ਦਿੰਦੇ ਹਾਂ ਜੀ, ਉਦੋਂ ਸਾਡੇ ਹੁੰਦੇ ਕਰਦੇ ਹੁੰਦੇ ਸੀ, ਅਸੀਂ ਆਖਿਆ ਸਫਾਈ ਜਾ ਕੇ ਹੁੰਦਾ ਹੁੰਦਾ ਦੋਨਾਂ ਨੂੰ ਕੱਢਣਾ ਉਦੋਂ ਦਾ। ਉਸ ਤੋਂ ਇਲਾਵਾ ਨਾ ਕੋਈ ਗੱਲ ਆਹ ਜਿਹੜੇ ਨਵੇਂ ਆ ਗਏ ਆ ਨਾ,
ਮੈਨੂੰ ਕੋਈ ਉਦਣ ਦੱਸ ਦਿਓ, ਮੈਂ ਤੁਹਾਨੂੰ ਅੱਗੇ ਕਹਿਣਾ ਟਰੱਕ ਲਾ ਦਿਓ।
ਬੜਾ ਬੁਰਾ ਹਾਲ ਕਰਤਾ ਯਾਰ। ਆਵੇ ਕਿੰਨੇ ਵੱਡੇ ਆ, ਵਿਖਾ ਯਾਰ ਇੱਥੇ ਲਿਆ। ਆ ਵਿਖਾਈ ਇੱਧਰ, ਇੱਕ ਆਹ ਵਿਖਾ ਦੇ। ਆਹ ਵੇ ਪਰਲੇ ਬੰਨੇ, ਉਹ ਵੀ ਵਿਖਾ ਇੱਥੋਂ ਜ਼ੂਮ ਕਰਕੇ ਸਾਰਾ। ਇੱਧਰ ਵਿਖਾ ਸਾਰਾ ਹੀ। ਆਹ ਵੇ, ਆਹ ਵਿਖਾ ਉੱਧਰ, ਆਹ ਕੀ ਬਣਿਆ ਉਹ ਉੱਥੋਂ ਤੱਕ ਉਧਰ ਵੇ ਸਾਰੇ। ਆ ਇੱਥੋਂ ਵਿਖਾ ਸਾਰੇ, ਆ ਪਰਲੇ ਬੰਨੇ ਆਹ ਵਿਖਾ ਵੱਡੇ ਜਿਹੜੇ ਉੱਤੋਂ ਸਿਰਾਂ ਤੋਂ ਵੱਡੇ ਸਾਰੇ। ਬੱਲੇ ਬੱਲੇ, ਉਰੇ ਆ, ਤੈਨੂੰ ਵਿਖਾਵਾਂ ਵਧੀਆ। ਆਹ ਉੱਪਰ ਤੱਕ ਦੀਆਂ ਵੱਡੀਆਂ ਵਿਚਾਰੇ।
ਉਹ ਬੜੇ ਬੜੇ ਵੱਡੇ ਹੁੰਦੇ ਸੀ।
ਆ ਵਿਖਾ ਯਾਰ ਇੱਧਰ ਨਾਲ।
ਹਾਂਜੀ।
ਆ ਵਿਖਾਤੀਆਂ ਸਾਰੀਆਂ।
ਹਾਂਜੀ ਹਾਂਜੀ।
ਆ ਗਾੜੀ ਆ ਉੱਥੋਂ ਘੁਮਾ ਕੇ ਲਿਆ ਸਾਰੇ, ਦਵਾ ਦਵ ਜਾ ਫਟਾਫਟ।
ਹਾਂਜੀ, ਇਹ ਖਾ ਮਿਲਦੇ ਨਹੀਂ ਨਾ ਲੋਕੀ।
ਉੱਥੋਂ ਵਾਪਸ ਆ ਜਾ ਨਾਲ ਹੀ। ਆ ਵਿਖਾਉਂਦਾ ਇੱਧਰ ਨਾਲ ਨਾਲ ਛੇਤੀ ਆ ਗਾੜੀ। ਆ ਵੇ, ਆ ਵੇ, ਬੱਲੇ ਬੱਲੇ, ਆ ਵੇ ਕਿੰਨੇ ਆ ਆ ਸਾਰੇ, ਆ ਵੇ ਕਿੰਨੇ ਆ। ਆ ਜਾ ਆ ਜਾ।
ਹਾਂਜੀ।
ਇਹ ਇਸ ਵਕਤ ਵੇਰਕਾ ਬਾਈਪਾਸ ਤੇ ਖਲੋਤੇ, ਜਿੱਥੇ ਆਪਾਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲ ਕੇ ਜੰਗਲ ਲਾਇਆ ਸੀ ਵੀ ਕੋਈ ਸ਼ਰਾਰਤੀ ਲੋਕਾਂ ਦੇ ਕੰਮ ਵੇਖੋ ਵੀ ਸਿਰਾਂ ਤੋਂ ਵੱਢਤੇ ਰੁੱਖ, ਇੰਨੇ ਕੁ ਰੁੱਖ ਵੱਢਤੇ ਆ ਵੀ ਸਾਰੇ ਰੁੱਖ ਜਿਹੜੇ ਦਸ ਦਸ ਪੰਦਰਾਂ ਪੰਦਰਾਂ ਫੁੱਟ ਦੇ ਹੋਏ ਉੱਤੋਂ ਵੱਢ ਕੇ ਲੈ ਗਏ ਆ। ਹੈਰਾਨੀ ਦੀ ਗੱਲ ਆ ਵੀ ਆ ਦੂਰ ਦੂਰ ਤੱਕ ਜਿੱਧਰ ਮਰਜ਼ੀ ਵੇਖੋ, ਬੂਟਿਆਂ ਦੇ ਵਿੱਚ ਜਿੱਥੇ ਪਤਾ ਨਹੀਂ ਨਾ ਲੱਗਦਾ, ਮਤਲਬ ਹੈਰਾਨੀ ਦੀ ਗੱਲ ਆ ਵੀ ਜਿੱਧਰ ਨੂੰ ਮਰਜ਼ੀ ਵੇਖ ਲਓ। ਮੈਨੂੰ ਸਮਝ ਨਹੀਂ ਆਉਂਦੀ ਲੋਕਾਂ ਦੀ ਸੋਚ ਵੀ ਕਿਉਂ ਕੁਦਰਤ ਨੂੰ ਉਜਾੜਨ ਤੇ ਤੁਲੇ ਆ ਇਹ ਲੋਕ। ਕੀ ਭਾਜੀ ਤੁਹਾਨੂੰ ਸਹੀ ਲੱਗਾ ਸਾਰਾ ਵੇਖ?
ਬਹੁਤ ਬੁਰਾ ਲੱਗਾ ਜੀ ਇਹ ਤੇ, ਇੰਨਾ ਮਨ ਨੂੰ ਦੁੱਖ ਹੋਇਆ ਵੇਖ ਕੇ ਵੀ ਇੰਨੀ ਮਿਹਨਤ ਕੀਤੀ, ਸਾਰਾ ਕੁਝ ਕੀਤਾ, ਇਹਨਾਂ ਦਾ ਬੇੜਾ ਕਰਕੇ ਕੀ ਬਾਲ ਲੈਣਗੇ ਉਹਦੇ ਨਾਲ। ਪਰ ਪਲੇ ਰੁੱਖ ਜਿਹੜੇ ਆ ਪਾਲਣਾ, ਇਹ ਰੁੱਖ ਨੂੰ ਪਾਲਣ ਲੱਗਿਆ ਘੱਟੋ ਘੱਟ ਤਿੰਨ ਚਾਰ ਸਾਲ ਚਾਹੀਦੇ ਆ, ਤੇ ਚੌਥੇ ਸਾਲ ਜਾ ਕੇ ਏਡਾ ਏਡਾ ਰੁੱਖ ਹੋਣਾ ਜਿਹੜਾ ਵੱਢ ਕੇ ਮਿੰਟਾਂ 'ਚ ਗਾਂਹ ਗਏ।
ਕਿੰਨਿਆਂ ਧਰੇਕਾਂ ਵੇਖੋ ਬਾਗ ਤੋਂ ਪਰਲੇ ਬੰਨੇ।
ਆਹ ਵੇਖੋ ਸੁੱਕਾ ਦਾ ਵੇਖੋ ਥੱਲੇ ਹੋਣ ਦੀ ਆ, ਇਹ ਸੁੱਕਾ ਹੈ ਨਾ। ਤੇ ਹੁਣ ਸਾਡੇ ਕੋਲ ਟੀਮ ਵੱਡੀ ਆ, ਉਹ ਇੱਧਰ ਵੀ ਚੱਕਰ ਮਾਰੀ ਜਾਂਦੇ, ਚੱਕਰ ਮਾਰ ਕੇ ਕਹਿੰਦੇ ਨਾ ਵੇਖਦੇ ਰਹਿੰਦੇ ਆ ਵੀ ਕਦੋਂ ਵਾਲਾ ਬੰਦਾ ਗਿਆ ਕਦੋਂ ਨਹੀਂ ਗਿਆ। ਉਹ ਤਾਂ ਤੁਹਾਨੂੰ ਪਤਾ ਵੀ ਸਾਰੇ ਵੇਖਣਾ ਪੈਂਦਾ ਵਾ।
ਇੰਨੀ ਮਿਹਨਤ।
ਇੱਕ ਉਹ ਬੈਠਾ, ਉਹ ਵਿਖਾਓ ਭਾਜੀ, ਉਹ ਉਹਦਾ।
ਹੁਣ ਆਹ ਵੇਖੋ ਸਾਰਾ।
ਇਸ ਵਕਤ ਵੇਰਕਾ ਬਾਈਪਾਸ ਤੇ ਖੜੇ ਹਾਂ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਯਾਦ ਨੂੰ ਸਮਰਪਿਤ ਇੱਕ ਵਿਸ਼ਾਲ ਜੰਗਲ ਲਗਾਇਆ ਗਿਆ ਸੀ। ਇਹ ਜੰਗਲ ਅਸੀਂ ਸਾਰਿਆਂ ਰਲ ਮਿਲ ਕੇ ਲਾਇਆ ਸੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ, ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਰਾਤ ਦਿਨ ਲੱਗੇ ਰਹੇ। ਪਰ ਦੁੱਖ ਦੀ ਗੱਲ ਹੈ ਕਿ ਕੁਝ ਸ਼ਰਾਰਤੀ ਲੋਕਾਂ ਨੇ ਇੱਥੇ ਅਸੀਂ ਸਫਾਈ ਕਰਾ ਕੇ ਫਿਰ ਬੂਟੇ ਲਾਉਣ ਲੱਗੇ ਹਾਂ ਤੇ ਉਹ ਆਣ ਕੇ ਰੁੱਖ ਜਿਹੜੇ ਉੱਪਰੋਂ ਵੱਡੇ ਹੋਏ ਦਸ ਦਸ ਫੁੱਟ ਦੇ ਤੇ ਵੱਢ ਕੇ ਲੈ ਗਏ ਕਈ ਬਾਲਣ ਦੇ ਲਈ, ਜਿਸ ਦੀ ਸ਼ਿਕਾਇਤ ਅਸੀਂ ਕਰਤੀ ਹੈ ਜੰਗਲਾਤ ਵਿਭਾਗ ਨੂੰ, ਕਾਰਵਾਈ ਉਹਦੀ ਹੋਵੇਗੀ। ਔਰ ਬੜੀ ਮਾੜੀ ਗੱਲ ਹੈ ਕਿ ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਵੀ ਇਹ ਲੋਕ ਜਿਹੜੇ ਨਹੀਂ ਹਟਦੇ। ਆ ਵੇਖੋ ਕਿੱਦਾਂ ਕੰਮ ਚੱਲ ਰਿਹਾ ਇੱਥੇ, ਅਸੀਂ ਸਾਫ਼ ਸਫਾਈ ਦਾ ਵੇਖ ਰਹੇ ਹਾਂ, ਇੱਥੇ ਬੂਟੇ ਲਵਾਉਣ ਲੱਗੇ ਹੋਰ। ਪਰ ਮਾੜੀ ਗੱਲ ਆ ਕਿ ਜੇ ਕੋਈ ਚੰਗਾ ਕੰਮ ਕਰਨ ਲੱਗਦਾ ਤੇ ਫਿਰ ਆ ਵਿੱਚ ਕਿਤੇ ਨਾ ਕਿਤੇ ਲੋਕ ਆਣ ਕੇ ਕੰਮ ਕਰਾਓ। ਕਿੱਦਾਂ ਭਾਜੀ, ਤੁਹਾਨੂੰ ਸਹੀ ਲੱਗਾ ਇਹ ਚੀਜ਼ਾਂ ਜਿਹੜੀਆਂ ਕਰਦੇ ਆ?
ਨਹੀਂ ਜੀ, ਬੜਾ ਦੁੱਖ ਲੱਗਿਆ ਵੇਖ ਕੇ। ਹੁਣ ਵੇਖੋ ਇੰਨੀ ਮਿਹਨਤ ਨਾਲ ਕਿੰਨ- ਕਈ ਸਾਲ ਲਾ ਕੇ ਪਾਲ ਪਾਲ ਕੇ ਏਡੇ ਰੁੱਖ ਵੱਡੇ ਕੀਤੇ ਆ, ਤੇ ਜਦੋਂ ਕੋਈ ਏਡੇ ਵੱਡੇ ਰੁੱਖ ਕੀਤੇ ਨੂੰ ਕੋਈ ਵੱਢ ਕੇ ਲੈ ਜਾਂਦਾ ਵਾ, ਦੁੱਖ ਤਾਂ ਬਹੁਤ ਲੱਗਦਾ। ਚਲੋ ਕੋਈ ਨਹੀਂ, ਜਿਹੜੇ ਮਾੜੇ ਉਹ ਕਰ ਲੈਣ, ਜਿੰਨਾ ਕੁ ਚਿਰ ਮਾੜੇ ਕਰੀ ਜਾਂਦੇ। ਕੰਪਲੇਂਟ ਕਰਤੀ ਅੱਜ, ਮੈਨੂੰ ਪੂਰੀ ਆਸ ਆ ਵੀ ਗੌ- ਸਰਕਾਰ ਜਿਹੜੀ ਆ ਉਹਨਾਂ ਦੇ ਉੱਤੇ ਬਣਦਾ ਪਰਚਾ ਕਰੂਗੀ, ਪਰਚਾ ਕਰਕੇ ਬਣਦੀ ਕਾਰਵਾਈ ਕਰਕੇ ਤੇ ਆਪੇ ਉਹਨਾਂ ਦਾ ਜ- ਬਣਦੀ ਸਜ਼ਾ ਵੀ ਉਹਨਾਂ ਨੂੰ ਮਿਲੂਗੀ, ਤਾਂ ਕਿ ਕੋਈ ਅਗਲਾ ਗਾਂਹ ਨੈਕਸਟ ਨਾ ਕਰ ਸਕੇ ਇਹੋ ਜਿਹੀ।
ਬਿਲਕੁਲ ਬਿਲਕੁਲ, ਤੁਸੀਂ ਨਾਲੇ ਇਹ ਜਿਹੜੇ ਵੱਢਣ ਵਾਲੇ ਆ, ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ। ਪ੍ਰਮਾਤਮਾ ਦੇ ਘਰ ਵਿੱਚ ਲੇਖਾ ਜੋਖਾ ਦੇਣਾ ਪੈਣਾ। ਤੁਹਾਡਾ ਕੰਮ ਵੱਢਣਾ, ਤੁਸੀਂ ਸ਼ਰਾਰਤਾਂ ਕਰੀ ਜਾਓ, ਤੁਸੀਂ ਤੁਹਾਨੂੰ ਲੱਗਦਾ ਬੰਦਾ ਨਹੀਂ ਵੇਖਦਾ, ਉਹ ਵੇਖਦਾ ਤੁਹਾਡੇ ਗੁਨਾਹਾਂ ਨੂੰ, ਉੱਥੇ ਨਿਬੇੜੇ ਹੋਣੇ ਇਸ ਚੀਜ਼ ਦੇ। ਤੁਸੀਂ ਇਹ ਕੰਮ ਪਾਪ ਜਿਹੜਾ ਕਰ ਰਹੇ ਜੇ ਨਾ, ਇਹ ਤੁਹਾਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਤੁਹਾਡੀਆਂ ਨੂੰ ਭੁਗਤਣਾ ਪੈਣਾ। ਤੁਸੀਂ ਜਿਹੜਾ ਕਰਤੂਤਾਂ ਕਰਕੇ ਜਾਂਦੇ, ਕਿਤੇ ਨਾ ਕਿਤੇ ਜੱਗ ਜ਼ਾਹਰ ਹੋ ਜਾਣੀਆਂ। ਪਰ ਆਹ ਸਾਡਾ ਕੰਮ ਲਾਉਣਾ ਵਾ, ਪਰਮਾਤਮਾ ਨੇ ਸਾਡੀ ਡਿਊਟੀ ਲਾਉਣ ਤੇ ਲਾਈ, ਉਹ ਅਸੀਂ ਜਿਹੜਾ ਕਰ ਰਹੇ ਹਾਂ, ਸ਼ੁਰੂ ਕਰਤਾ ਕੰਮ ਅਸੀਂ। ਉਹ ਵੇਖੋ ਰੁੱਖ ਲਾਉਣੇ ਸ਼ੁਰੂ ਕਰਤੇ, ਇਹ ਲਗਾਤਾਰ ਚੱਲੂ ਸੇਵਾਵਾਂ ਸਾਡੀਆਂ। ਇੱਕ ਨਾ ਬੂਟੇ ਲਿਆਉਣੇ ਫੁੱਲਾਂ ਵਾਲੇ ਆਪਾਂ, ਉਹ ਲਾਉਣੇ ਲਿਆ ਕੇ।